ਅਕਲੇ ਉੱਛੇ ਬਟਨ ਛੇ ਤਾਂ ਵੱਡਣੀ ਆ ਹੁਣ ਬੇਲਿਆਂ ਨੂੰ ਰੋਟੀ ਕਿਹੜਾ ਦੇਵੇ ਤੈਨੂੰ ਇੱਥੇ ਹੋਰ ਹੋਰੇ ਤੈਨੂੰ ਮੈਂ ਵਿਆਹ ਤੇ ਬੁਲਾਇਆ ਔਰੇ ਕਾਹ ਇੱਥੇ ਤਾਂ ਵਿਆਹਾਂ ਕਰਦੇ ਨਾ ਤੈਨੂੰ ਮੈਂ ਵਿਆਹ ਤੇ ਬੁਲਾਇਆ ਔਰੇ ਗੱਲਾਂ ਦੇਖ ਲੈ ਜਾਣਾ ਬੂ ਪੈਸੇ ਤੈਨੂੰ ਵੱਡਣ ਨਹੀਂ ਮਿਲਦੇ ਔਰੇ ਬੈਠਣ ਦੇ ਨਹੀਂ ਮਿਲਦੇ ਹਾਂ ਕਰਾਲੀ ਟੈਂਕੀ ਫੁੱਲ ਤਪ ਬਹੁਤ ਆਉਰੇ ਯਾਰ ਇੰਨੀ ਗਰਮੀ ਆ ਯਾਰ बेल बेला। बेल बेला, बाबे, बाबे, ये वीडियो तो गलत दो हजार ओह हो चलो कोई गल फिर क्यों गया कोई गल